ਚਿੱਟੀਆਂ ਅੱਖਾਂ, ਕਾਲੀਆਂ ਨੋਕਾਂ ਦੇਖ ਸਕਦੇ ਹੋ ਬਾਈ। ਫੜੇ ਨਹੀਂ ਕਦੇ ਹੱਥ 'ਚ ਕਰਕੇ ਤਾਂ ਹੀ। ਤੇ ਇਹ ਆ ਜੋੜੀ ਇੱਧਰ ਛੱਡ ਦੇ। ਕਬੂਤਰ ਵੀ ਮਿਲ ਜੂ ਬਾਈ ਇਹਨਾਂ ਦੇ ਨਾਲ ਦਾ ਜਮਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਬਾਈ ਵੀਡੀਓ ਬਣਾ ਰਹੇ ਆ। ਜਾਨਵਰ ਆ ਬਾਈ ਆ ਸਾਰੇ, ਤੇ ਟੋਪੀ ਵਾਲੇ ਗੱਲ ਹੀ ਆ ਬਾਈ, ਪੂਰੇ ਚੰਗੇ ਜਾਨਵਰ ਆ ਸਾਰੇ। ਤੇ ਆਹ ਕਬੂਤਰ ਆ ਬਾਈ, ਜਿਹਦੇ ਕੋਲ ਬੰਦਾ ਮਿਹਨਤ ਕਰ ਲੂ, ਜਿਹੜੀ ਬਾਜੀ ਮਰਜ਼ੀ ਛੱਡ ਸਕਦਾ ਬੰਦਾ ਬਾਈ, ਬਾਜੀ ਖੜਕਾ ਦੂ। ਤੇ ਇਹ ਕਬੂਤਰ ਇਹਨਾਂ ਦੇ ਵਿੱਚ ਬਾਈ ਕੁਛ ਤਾਂ ਛੱਡਣ ਵਾਲੇ ਆ, ਤੇ ਜਿਹੜੇ ਖੁੱਡੇ ਜਿਹੇ ਕਬੂਤਰ ਆ ਬਾਈ, ਡੇਲੀ ਮੰਨ ਲਓ ਵੀ ਬਾਜੀਆਂ ਜਿੱਤਣ ਵਾਲਾ ਕੰਮ ਹੀ ਆ ਤੇ ਜਿੱਤਦੇ ਵੀ ਆ। ਤੇ ਜਿਹੜੇ ਕਬੂਤਰਾਂ ਦੇ ਬੱਚੇ ਆ ਇਹ ਭੈਣ ਭਰਾ ਮੰਨ ਲਾ ਵੀ ਸਾਰੇ ਸਾਰੇ ਬਾਜੀਆਂ ਜਿੱਤੇ ਵੇ ਤੇ ਚੰਗੇ ਕਬੂਤਰਾਂ ਦੇ ਬੱਚੇ ਆ। ਵਧੀਆ ਆਪਣਾ ਭਰਾ ਬਹੁਤ ਟਾਈਮ ਤੋਂ ਬਾਜੀਆਂ ਜਿੱਤਦਾ ਆ ਰਿਹਾ, ਤੇ ਹੁਣ ਬਾਈ ਇਕੱਲਾ ਬੰਦਾ ਗਾ ਤੇ ਬਸ ਛੱਡੀਆਂ ਨਹੀਂ ਜਾਂਦੀਆਂ ਬਾਜੀਆਂ, ਕਬੂਤਰ ਵੱਧ ਗਏ ਤੇ ਇਸੇ ਕਰਕੇ ਬਈ ਇਹ ਸਾਰੇ ਦੇਣੇ ਹੈਗੇ ਕਬੂਤਰ, ਸੇਲ ਆ। ਇਹਨਾਂ ਦੇ ਵਿੱਚ ਜਿਹੜੇ ਕਬੂਤਰ ਕਹੇ ਤੇ ਉਹ ਉਹੀ ਹੋਣਗੇ। ਆਹ ਬੈਠੇ ਰਾਜਨ ਵਾਲੇ ਕਬੂਤਰਾਂ ਚੋਂ, ਆਹ ਬੈਠੀ ਰਾਜਨ ਵਾਲੇ ਕਬੂਤਰਾਂ ਚੋਂ ਬਈ ਕਬੂਤਰੀ, ਤੇ ਆਹ ਫੌਜੀ ਵਾਲਿਆਂ ਚੋਂ ਬਈ। ਨਾਲੇ ਇਹ ਐ ਨਹੀਂ ਕੋਈ ਵੀ ਉਹੀ ਕਹਿ ਕੇ ਦੇਣੇ ਆ, ਜਮਾ ਅਸਲੀ ਆ ਬਈ, ਰੀਅਲ ਕਬੂਤਰ ਆ, ਸਾਰੇ ਨਸਲਾਂ ਦੇ ਆ। ਤੇ ਵਿੱਚ ਇਹਨਾਂ ਦੇ ਛੱਡਣ ਵਾਲੇ ਆ ਤੇ ਕੁਛ ਰੋਕੇ ਵੀ ਸੀਗੇ, ਮਤਲਬ ਵੀ ਨਸਲ ਵਾਸਤੇ ਦੇਣੇ ਆ ਭਰਾ ਇਹ ਸਾਰੇ। ਇਹਨਾਂ ਦਾ ਮਾਂ ਪਿਓ ਸਾਰਿਆਂ ਦਾ ਵੱਡੇ ਜੋੜੇ ਬੈਠੇ ਆ ਤੇ ਪੂਰੇ ਚੰਗੇ ਜਾਨਵਰ ਆ ਇਹ, ਪੜਾਕੇ ਪਾਉਣ ਵਾਲੀ ਆ ਬਈ। ਤੇ ਜਿਸ ਭਰਾ ਨੇ ਲੈਣੇ ਹੋਣਗੇ ਬਈ, ਵੀਡੀਓ 'ਚ ਆਪਾਂ ਨੰਬਰ ਪਾਵਾਂਗੇ, ਪੂਰੀ ਗਾਰੰਟੀ ਨਾਲ ਕਬੂਤਰ ਮਿਲਣਗੇ, ਜ਼ਿੰਮੇਵਾਰੀ ਨਾਲ ਬਈ। ਐਂ ਨਹੀਂ ਗੱਲ ਕੋਈ ਵੀ ਕੱਲ੍ਹ ਨੂੰ ਕੋਈ ਬੰਦਾ ਜ਼ਿੰਮੇਵਾਰ ਨਹੀਂ ਹੋਣਾ। ਰੇਟ ਵੀ ਠੀਕ 'ਚ ਲੱਗ ਜਾਣਗੇ। ਤੇ ਆ ਵਿੱਚ ਕਬੂਤਰ ਇਹਨਾਂ ਦੇ ਕਬੂਤਰੀਆਂ ਜ਼ਿਆਦਾਤਰ ਵੱਧ ਕਬੂਤਰੀਆਂ ਬਈ। ਆ ਹੁਣ ਅੱਡ ਕਰੀਆਂ ਵੀ ਸੀ ਤਾਂ ਮੈਂ ਵੀਡੀਓ ਬਣਾਉਣ ਕਰਕੇ ਛੱਡ ਲਏ। ਜ਼ਿਲ੍ਹਾ ਬਰਨਾਲਾ ਬਈ, ਵੀਡੀਓ 'ਚ ਆਪਾਂ ਨੰਬਰ ਪਾਵਾਂਗੇ, ਜਿਸ ਵੀ ਭਰਾ ਨੂੰ ਚਾਹੀਦੇ ਹੋਏ ਜਾਨਵਰ ਕਾਲ ਕਰ ਸਕਦਾ ਬਾਈ। ਦੋ ਤਿੰਨ ਨਸਲਾਂ ਬਈ ਇਹਨਾਂ 'ਚ, ਬਾਹਲੀਆਂ ਨਹੀਂ ਹੈਗੀਆਂ ਬਾਈ, ਜ਼ਿਆਦਾਤਰ ਰਾਜਨ ਵਾਲੇ ਕਬੂਤਰ ਇਹਨਾਂ 'ਚ ਬਾਈ। ਜਿਹੜੇ ਭਰਾ ਦੇ ਗਾਰੰਟੀ ਆ ਆਪਣੀ, ਪੂਰੀ ਗਾਰੰਟੀ ਆ ਬਾਈ। ਜਿਹੜੇ ਵੀਰੇ ਦੇ ਘਰੇ ਜਾਣਗੇ ਜਾਨਵਰ, ਗਾਰੰਟੀ ਆ ਬਈ, ਆਪਣੀ ਯਾਦ ਕਰੂਗਾ ਬਾਈ। ਤੇ ਜਾਨਵਰ ਉੱਡਣਗੇ ਹੀ ਉੱਡਣਗੇ ਬਾਈ, ਨਸਲ ਬਣ ਜੂ ਬਾਈਆਂ ਕੋਲ। ਕੁਛ ਇਹਨਾਂ ਦੇ ਵਿੱਚ ਕਬੂਤਰ ਰੋਕੇ ਵੀ ਹੈਗੇ ਬਾਈ, ਜਿਹੜੇ ਬਿਨਾਂ ਰੰਗ ਤੋਂ ਆ, ਇਹਨਾਂ ਦੇ ਕੋਈ ਰੰਗ ਵੀ ਨਹੀਂ ਲਾਇਆ ਹਜੇ, ਸਾਰੇ ਆ ਬਿਨਾਂ ਰੰਗ ਤੋਂ ਹੀ ਬੈਠੇ ਆ। ਤੇ ਜਿਹਨਾਂ ਦੇ ਰੰਗ ਲੱਗਾ ਉਹ ਤੋਰ ਲਏ ਸੀ ਤੇ ਮਤਲਬ ਕਿ ਛੱਡੇ ਨਹੀਂ ਗਏ। ਆ ਬੈਠੀ ਫੌਜੀ ਵਾਲੇ ਕਬੂਤਰਾਂ ਦੇ ਬਾਈ, ਧਮੋਟ ਵਾਲਿਆਂ ਚੋਂ। ਤੇ ਮੈਂ ਤੁਹਾਨੂੰ ਕੁਛ ਕੁ ਕਬੂਤਰ ਸ਼ੌਕ ਕਰਾਉਣੇ ਆ, ਕਬੂਤਰ ਬਾਹਲੇ ਆ ਬਾਈ, ਵੀਡੀਓ ਬਾਹਲੀ ਵੱਡੀ ਬਣ ਜੂ ਤੇ ਦਿਖਾਉਂਦੇ ਆਪਾਂ ਤੁਹਾਨੂੰ।
ਪਿੱਛੇ ਨੂੰ। ਤੇ ਆ ਬਾਈ ਜੋੜੀ ਦੋਨੇ ਕਬੂਤਰੀਆਂ ਬਾਈ ਇਹ ਫੌਜੀ ਵਾਲੇ ਕਬੂਤਰਾਂ ਦੇ ਨਾਲ ਨਾਲ ਨਹੀਂ। ਇਹ ਆ ਬਾਈ ਫੌਜੀ ਵਾਲੇ ਕਬੂਤਰਾਂ ਜਮਾਂਦਰੂ ਪੂਸਾਂ, ਕੱਲੀਆਂ ਕਾਲੀਆਂ ਪੂਸਾਂ ਜਮਾਂਦਰੂ ਤੇ ਚਿੱਟੀਆਂ ਅੱਖਾਂ, ਕਾਲੀਆਂ ਨੋਕਾਂ ਦੇਖ ਸਕਦੇ ਹੋ ਬਾਈ। ਫੜੇ ਨਹੀਂ ਕਦੇ ਹੱਥ 'ਚ ਕਰਕੇ ਤਾਂ ਕਰਕੇ। ਤੇ ਇਹ ਆ ਜੋੜੀ ਇੱਧਰ ਛੱਡ ਦੇ। ਕਬੂਤਰ ਵੀ ਮਿਲ ਜੂ ਬਾਈ ਇਹਨਾਂ ਦੇ ਨਾਲ ਦਾ, ਜਮਾ ਪਿਓਰ ਆ ਬਾਈ, ਗਾਰੰਟੀ ਪੂਰੀ ਹੋਊ ਆਪਣੀ। ਛੱਡ ਦੇ ਇਹਨਾਂ ਨੂੰ ਬਾਟੀ। ਤੇ ਆ ਬਾਈ ਇਹ ਰਾਜਨ ਵਾਲੇ ਕਬੂਤਰਾਂ ਚੋਂ ਭਰਾ, ਇਹਦੀ ਭੈਣ ਕੱਲ੍ਹ ਹੀ ਫਰਿੱਜ ਜਿੱਤੀ ਆ ਬਾਈ, ਮੁੰਡੇ ਯਾਰ ਦੋਸਤ ਕੋਲੇ ਸੀ, ਇਸੇ ਵੱਡੇ ਜੋੜੇ ਦੀ ਆ ਇਹ, ਫਰਿੱਜ ਜਿੱਤੀ ਆ ਬਾਈ ਕੱਲ੍ਹ। ਤੇ ਆਹ ਕਬੂਤਰ ਇਹਦੀ ਭੈਣ ਪਿਛਲੇ ਸਾਲ ਵੀ ਬਾਈ 2 ਵਜੇ ਜਿੱਤੀ ਸੀ ਤੇ ਐਤਕੀ ਵੀ ਪੂਰੀ ਗਾਰੰਟੀ ਵਾਲੇ ਜਾਨਵਰ ਆ ਬਾਈ। ਆਹ ਤਾਂ ਕਬੂਤਰ ਬਾਈ ਬਾਜੀ ਹੁਣ ਵੀ ਖੜਕਾ ਕੇ ਦਊ, ਜਿੱਥੇ ਮਰਜ਼ੀ ਬੰਦਾ ਛੱਡ ਲੇ, ਬੰਨ੍ਹ ਕੇ ਢਾਂਗੀ ਤੇ ਬਦਾਮ ਪਾ ਕੇ। ਆ ਬੈਠਾ ਬਾਈ। ਤੇ ਆ ਬਾਈ ਜਾਨਵਰ ਖੋਲੀ ਪੱਲਾ ਦਾ ਬਾਟੀ। ਆ ਬੈਠਾ ਬਾਈ ਕਬੂਤਰ, ਸਰਦਾਈ ਕੱਪੜੇ ਦੇ ਭਰਾ, ਜਿਹੜਾ ਭਰਾ ਛੱਡ ਲੈ ਕੇ ਜਾਊ ਇਹ ਕਬੂਤਰ ਵੀ ਬਾਈ ਬਾਜੀ ਜਿੱਤ ਕੇ ਦਊ 100%। ਤੇ ਆ ਬੈਠੀ ਆ ਬਾਈ। ਇਹ ਸਾਰੇ ਬਾਈ ਰਾਜਨ ਵਾਲੇ ਕਬੂਤਰਾਂ ਦੇ ਤੇ ਫੌਜੀ ਵਾਲੇ ਕਬੂਤਰ ਬਾਈ, ਇਹਨਾਂ ਚ ਦੋ ਤਿੰਨ ਨਸਲਾਂ ਦੇ ਕਬੂਤਰ ਆ। ਆਹ ਬੈਠਾ ਬਾਈ ਕਬੂਤਰ ਰਾਜਨ ਵਾਲਿਆਂ ਚੋਂ। ਇਹ ਕਬੂਤਰ ਦੀ ਹਿਸਟਰੀ ਬਹੁਤ ਸਿਰੇ ਆ ਬਾਈ। ਤੇ ਜੇ ਕਿਸੇ ਭਰਾ ਨੇ ਬਾਈ ਜੋੜੀਆਂ ਬਣਾ ਕੇ ਲੈਣੀਆਂ ਤਾਂ ਵੀ ਮਿਲ ਜਾਣਗੀਆਂ। ਇਹਨਾਂ 'ਚ ਕੋਈ ਰੋਕੇ ਵੇ ਜਿਹੜੇ ਕਬੂਤਰ ਨਸਲ ਵਾਸਤੇ, ਤਕਰੀਬਨ ਸਾਰੇ ਆਲਮੋਸਟ ਦੇਣੇ ਹੀ ਆ ਵੀ 15-20 ਕਬੂਤਰ ਅੱਗੇ ਹੈ, ਸਾਰੇ ਚੰਗੇ ਆ। ਜੇ ਇਕੱਠੇ ਲੈਣੇ ਬੰਦੇ ਨੂੰ ਇਕੱਠੇ ਵੀ ਮਿਲ ਜਾਣਗੇ, ਜਿਵੇਂ ਮਰਜ਼ੀ ਲਿਜਾ ਸਕਦਾ ਬਾਈ। ਠੀਕ ਆ ਮਿੱਤਰੋ, ਲਵ you ਸਾਰੇ ਭਰਾਵਾਂ ਨੂੰ। ਕਰਦੇ ਅੱਡਾ ਕਬੂਤਰ ਕਬੂਤਰੀਆਂ ਜੀ। ਆਹ ਦੇਖ ਸਕਦੇ ਹੋ, ਇਹ ਭਰਾ ਕੋਈ ਹਵਾ 'ਚ ਤੀਰ ਨਹੀਂ ਹੈਗੇ ਕਬੂਤਰ ਸਾਰੇ, ਪੂਰੀ ਜਿਹੜੀ ਗੱਲ ਕਹਿ ਕੇ ਦੇਵਾਂਗੇ ਵੀਡੀਓ ਚੈਨਲ 'ਤੇ ਪਾਵਾਂਗੇ ਬਾਈ, ਉਵੇਂ ਹੀ ਮਿਲਣਗੇ ਕਬੂਤਰ। ਚਾਹੇ ਸਾਲ ਨੂੰ ਬੰਦਾ ਦੇਖ ਲੇ ਵੀ ਹਾਂ ਆਪਾਂ ਲੈ ਕੇ ਗਏ ਸੀ।